ਨਵੇਂ ਜਿਹੜੇ ਸਾਡੇ ਹਾਊਸਿੰਗ ਮਿਨਿਸਟਰ ਨੇ, ਉਹਨਾਂ ਨੇ ਇਹ ਕਿਹਾ ਵੀ ਆਸ ਛੱਡ ਦਿਓ, ਆਉਣ ਵਾਲੇ ਦਿਨਾਂ ਦੇ ਵਿੱਚ ਘਰਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਥੱਲੇ ਚਲੇ ਜਾਣਗੀਆਂ। ਕੈਨੇਡਾ ਦੇ ਨਵੇਂ ਹਾਊਸਿੰਗ ਮਿਨਿਸਟਰ ਜਿਹੜੇ ਗ੍ਰੈਗੋਰ ਰੌਬਸਟਨ ਨੇ, ਉਹਨਾਂ ਨੇ ਇਹ ਕਿਹਾ ਹੈ ਕਿ ਘਰਾਂ ਦੀਆਂ ਕੀਮਤਾਂ ਥੱਲੇ ਨਹੀਂ ਆਉਣਗੀਆਂ ਤੇ ਖਾਸ ਤੌਰ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਹੜਾ ਸਾਡਾ ਫੋਕਸ ਆ ਉਹ ਨਵੇਂ ਘਰ ਬਣਾਉਣ ਦੇ ਉੱਤੇ ਹੋਊਗਾ ਤੇ ਸਰਕਾਰ ਨੇ ਜਿਹੜੇ ਅਫੋਰਡੇਬਲ ਜਿੰਨੇ ਘਰ ਚਾਹੀਦੇ ਸੀ ਓਨੇ ਨਹੀਂ ਬਣਾਏ। ਜਿਹੜੇ ਰੌਬਸਟਨ ਨੇ ਜਿਹੜੀ ਗੱਲ ਕਹੀ ਆ ਕਿ ਫੈਡਰਲ ਸਰਕਾਰ ਨੇ ਨਵੇਂ ਅਫੋਰਡੇਬਲ ਹਾਊਸਿੰਗ ਬਣਾਉਣੇ 1990 ਤੋਂ ਬਾਅਦ ਖਤਮ ਕਰਤੇ ਸੀ ਤੇ ਇਸ ਕਰਕੇ ਬੰਦ ਕਰਤੇ ਸੀ, ਇਸੇ ਕਰਕੇ ਅੱਜ ਦੀ ਤੰਗੀ ਆਈ ਆ। ਗੋਲ ਇਹਨਾਂ ਦਾ ਹੈਗਾ ਕਿ 5 ਲੱਖ ਘਰ ਸਾਲ 'ਚ ਬਣਾਉਣਾ। 5 ਲੱਖ ਘਰ ਬਹੁਤ ਹੁੰਦਾ ਜੇ ਕਿਤੇ ਬਣਾ ਦੇਣ ਤਾਂ। ਇਹ ਸਰਕਾਰ ਜਿਹੜੀ ਇਸ ਵੇਲੇ ਸਕੀਮ ਬਣਾ ਰਹੀ ਆ, ਐਂਬੀਸ਼ੀਅਸ ਆ ਇਸ ਗੱਲ ਦੇ ਲਈ ਕਿ ਜਿਹੜੀ ਕੰਸਟਰਕਸ਼ਨ ਦੀ ਸਪੀਡ ਡਬਲ ਕਰਕੇ ਸਾਲ ਦੇ ਵਿੱਚ 5 ਲੱਖ ਨਵਾਂ ਘਰ ਇਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੇ 5 ਲੱਖ ਸਾਲ ਦਾ ਬਣਾਏ, ਫਿਰ ਵੀ ਕਈ ਸਾਲ ਲੱਗ ਜਾਣੇ ਆ ਇਸ ਸਮੱਸਿਆ ਦਾ ਹੱਲ ਹੁੰਦੇ ਹੁੰਦੇ। ਇਹ ਗੱਲ ਉਹਨਾਂ ਨੇ ਐਡਮਿਟ ਕੀਤੀ ਆ ਕਿ ਕਈ ਸਾਲ ਲੱਗ ਜਾਣਗੇ ਬਿਲਡਿੰਗ ਨੂੰ ਸਕੇਲ ਅਪ ਕਰਨ ਦੇ ਵਿੱਚ ਤੇ ਹਾਊਸਿੰਗ ਜਿਹੜੀ ਕੰਸਟਰਕਸ਼ਨ ਆ ਉਹ ਹੌਲੀ ਹੌਲੀ ਉੱਪਰ ਵੱਲ ਨੂੰ ਜਾਊਗੀ। ਨਵੀਂ ਟੈਕਨੋਲੋਜੀ ਜਿਹੜੀ ਉਹਦੇ ਨਾਲ ਘਰ ਕੁਦਰਤੀ ਤੌਰ ਦੇ ਉੱਤੇ ਤੇਜ਼ੀ ਦੇ ਨਾਲ ਬਣਦੇ। ਉਹ ਕਹਿੰਦੇ ਕੈਨੇਡਾ ਨੂੰ ਹੁਣ ਸਾਨੂੰ ਜਿਹੜੀਆਂ ਆਫ ਸਾਈਟ ਮੈਨੂਫੈਕਚਰਿੰਗ ਸ਼ੁਰੂ ਕਰਨੀ ਪਊਗੀ, ਨਵੀਂ ਟੈਕਨੋਲੋਜੀ ਜਿਹਦੇ ਨਾਲ ਹਾਊਸਿੰਗ ਕੰਸਟਰਕਸ਼ਨ ਸਪੀਡ ਅਪ ਹੋਊਗੀ, ਵੀ ਇਹ ਜਿਸ ਥਾਂ ਦੇ ਉੱਤੇ ਘਰ ਬਣਦਾ ਸਾਰਾ ਕੰਮ ਉੱਥੇ ਨਾ ਕੀਤਾ ਜਾਵੇ, ਇੱਧਰ ਉੱਧਰ ਬਹੁਤਾ ਕੁਝ ਲਿਆ ਕੇ ਉੱਥੇ ਅਸੈਂਬਲ ਕਰਨ ਵਰਗੀ ਗੱਲਬਾਤ ਕੀਤੀ ਜਾ ਸਕਦੀ ਹੈ। ਕੁਝ ਨਵੀਆਂ ਸਕੀਮਾਂ ਇੱਦਾਂ ਦੀਆਂ ਬਣ ਸਕਦੀਆਂ। ਉਹਨਾਂ ਨੇ ਆਪਣਾ ਜਿਹੜਾ ਵੈਨਕੂਵਰ ਦੇ ਮੇਅਰ ਵਜੋਂ ਜਿਹੜਾ ਉਹਨਾਂ ਦਾ ਆਪਣਾ ਰੈਕਰਡ ਆ, ਉਹਨੂੰ ਡਿਫੈਂਡ ਵੀ ਕੀਤਾ। ਉਹ ਕਹਿੰਦੇ ਜਦੋਂ ਮੈਂ ਮੇਅਰ ਸੀਗਾ ਤੇ ਉਹ ਮਤਲਬ ਕਹਿੰਦੇ ਵੀ ਉਦੋਂ ਇੰਨਾ ਕੁਝ ਨਹੀਂ, ਜਿਹੜੀ ਫੈਡਰਲ ਸਰਕਾਰ ਵੱਲੋਂ ਮਦਦ ਸੀ ਜਾਂ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਮਦਦ ਸੀਗੀ, ਵੈਨਕੂਵਰ ਦੀ ਹਾਊਸਿੰਗ ਕ੍ਰਾਈਸਿਸ ਨੂੰ ਫਿਕਸ ਕਰਨ ਦੇ ਲਈ ਓਨੀ ਮਦਦ ਨਹੀਂ ਮਿਲੀ। ਇਹ ਵੀ ਗੱਲ ਉਹਨਾਂ ਨੇ ਕਹੀ ਆ। ਤੇ ਉਹ ਕਹਿੰਦੇ ਹੁਣ ਮੈਨੂੰ ਲੱਗਦਾ ਕਿ ਫੈਡਰਲ ਪ੍ਰੋਗਰਾਮ ਜਿਹੜੇ ਇੰਪਰੂਵ ਹੋ ਰਹੇ ਆ, ਹੁਣ ਲੱਗਦਾ ਕਿ ਆਟਵਾ ਜਿਹੜਾ ਫਾਈਨਲੀ ਇਹਨਾਂ ਨੇ ਚੀਜ਼ਾਂ ਸ਼ੁਰੂ ਕੀਤੀਆਂ ਆ ਕਿ ਕੁਝ ਚੰਗੇ ਪ੍ਰੋਗਰਾਮ ਸ਼ੁਰੂ ਕਰਕੇ ਜਿਹਦੇ ਨਾਲ ਅਫੋਰਡੇਬਿਲਟੀ ਬਣਾਈ ਜਾ ਸਕੇ। ਮਾਰਕ ਕਾਰਨੀ ਨੇ ਵੀ ਕਿਹਾ ਕਿ ਫੋਕਸ ਕਰਨਗੇ ਇਨਕਮ ਦੇ ਉੱਤੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਿਹੜੀ ਖਾਸ ਗੱਲਬਾਤ ਕਹੀ ਹੈ ਕਿ ਕੈਨੇਡੀਅਨ ਨੂੰ ਜਿਹੜਾ ਸਰਕਾਰ ਨੂੰ ਜੱਜ ਕਰਨਾ ਚਾਹੀਦਾ ਵੀ ਜਿਹੜੀ ਜੌਬ ਤੇ ਜਿਹੜੀ ਟੇਕ ਹੋਮ ਪੇ ਹੈ, ਜਿੰਨਾ ਪੈਸਾ ਉਹ ਘਰ ਲੈ ਕੇ ਜਾ ਰਹੇ ਆ, ਉਹ ਇੰਪਰੂਵ ਹੋਇਆ ਆ, ਨਾ ਕਿ ਸਿਰਫ ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਦੇ ਨਾਲ ਹੀ। ਕੰਜ਼ਰਵੇਟਿਵ ਨੇ ਇਹ ਜਿਹੜੀ ਰੌਬਸਟਨ ਦੀ ਹਾਊਸਿੰਗ ਮਿਨਿਸਟਰ ਵਜੋਂ ਕੀਤੀ ਗਈ ਹੈ ਚੋਣ, ਇਹਦੇ ਦੀ ਆਲੋਚਨਾ ਕੀਤੀ ਆ। ਜਿਹੜੇ ਪੀਅਰ ਪੋਲੀਏਵ ਨੇ, ਉਹਨਾਂ ਨੇ ਕਿਹਾ ਸੀ ਕਿ ਹਾਊਸਿੰਗ ਕਾਸਟ ਜਿਹੜੀ ਆ ਉੱਤੇ ਚਲੇ ਜਾਊਗੀ ਤੇ ਇਹਦੇ ਜਿੱਦਾਂ ਇਹ ਮੇਅਰ ਸੀਗੇ ਵੀ ਉਸ ਵੇਲੇ ਜੋ ਕੁਛ ਇਹਨਾਂ ਨੇ ਕੀਤਾ ਸੀ ਕਿ ਕੁਛ ਵੀ ਇਹਦੇ ਨਾਲ ਬਦਲਣਾ ਨਹੀਂ ਹੈ। ਜਾਂ ਦੂਜੇ ਸ਼ਬਦਾਂ 'ਚ ਵੀ ਵੈਨਕੂਵਰ ਦੇ ਮੇਅਰ ਸੀ ਉਸ ਵੇਲੇ, ਵੈਨਕੂਵਰ 'ਚ ਘਰਾਂ ਦੀਆਂ ਕੀਮਤਾਂ ਨਹੀਂ ਕਾਬੂ ਆਈਆਂ ਤੇ ਕੈਨੇਡਾ ਦੇ ਹਾਊਸਿੰਗ ਮਿਨਿਸਟਰ ਬਣ ਕੇ ਇਹਨਾਂ ਨੇ ਕੀ ਕਰ ਲੈਣਾ। ਪਰ ਡਿਬੇਟ ਜਿਹੜੀ ਹੈ ਫਿਕਸ ਹਾਊਸਿੰਗ ਤੇ ਦੂਜੀਆਂ ਚੀਜ਼ਾਂ ਬਾਰੇ ਲਗਾਤਾਰ ਚੱਲ ਰਹੀ ਹੈ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਂਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।